ਹਾਂਜੀ, ਮੈਂ ਆਇਆ ਸੀ ਗੇੜਾ ਕੱਢਣਾ ਇੱਧਰ ਪਹਾੜਾਂ 'ਚ, ਤੇ ਇੱਥੇ ਪਾਰਕਿੰਗ ਕਰਨੀ ਸੀ। ਇੱਥੇ ਪੈ ਕੇ ਨਾ ਐਪ 'ਤੇ ਜਾ ਕੇ ਆਪਾਂ ਪੇ ਕਰ ਸਕਦੇ ਨੇ। ਤੇ ਹੁਣ ਪਹਾੜਾਂ 'ਚ ਐਪ ਕਿੱਥੋਂ ਚੱਲਦੀ ਆ? ਫਿਰ ਮੈਂ ਇੱਥੇ ਚੀਜ਼ ਬੜੀ ਬੜੀ ਘੈਂਟ, ਉਹ ਕਹਿੰਦਾ ਵੀ ਜੇ ਤੁਹਾਡਾ ਨੈੱਟ ਨਹੀਂ ਚੱਲਦਾ, ਨੋ ਪ੍ਰੋਬਲਮ, ਘਰੇ ਜਾ ਕੇ ਕਰ ਦਿਓ ਕਹਿੰਦਾ। ਬੜੀ ਇੰਟਰਸਟਿੰਗ ਚੀਜ਼ ਲੱਗੀ ਮੈਨੂੰ, ਪਹਿਲੀ ਵਾਰੀ ਦੇਖਿਆ ਮੈਂ, ਸ਼ਾਇਦ ਹੋਰਾਂ ਨੇ ਪਹਿਲਾਂ ਦੇਖਿਆ ਹੋਵੇ, ਮੇਰਾ ਪਹਿਲਾ ਐਕਸਪੀਰੀਅੰਸ। ਤੁਹਾਨੂੰ ਨਾਲ ਨਾਲ ਤਾਂ ਜੰਗਲ ਦਿਖਾਵਾਂਗੇ, ਨਾਲ ਨਾਲ ਘੁੰਮਾਂਗੇ, ਨਾਲ ਨਾਲ ਗੱਲਾਂ ਕਰਾਂਗੇ। ਗੱਲਾਂ ਅੱਜ ਆਪਾਂ ਕਰਾਂਗੇ ikigai ਜਿਹੜੀ ਕਿਤਾਬ ਦੇ ਜਿਹੜੇ 10 ਰੂਲ ਨੇ ਨਾ ikigai ਦੇ, ਉਹਦੇ ਵਿੱਚੋਂ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, ਆਹ ਦੇਖੋ ਲੌਕ ਸ਼ੋਰ ਟ੍ਰੇਲ ਪਾਰਕ। ਆਹ ਟ੍ਰੇਲ ਤੋਂ ਸਾਈਕਲਾਂ ਵਾਲਾ ਟ੍ਰੇਲ ਹੁੰਦਾ ਹੈ। ਆਹ ਦੇਖੋ MTB trail ਤੇ ਲਿਖਿਆ ਹੋਇਆ, ਜਿਹੜੇ ਮਾਊਂਟਨ ਬਾਈਕ ਟ੍ਰੇਲ ਸਾਈਕਲ ਨੇ ਉਹ ਇਹਦੇ 'ਤੇ ਚੱਲਦੇ ਨੇ। ਪਰ ਕੋਈ ਨਾ, ਆਪਾਂ ਵੀ ਮਾਊਂਟਨ ਬਾਈਕ ਤੋਂ ਕਿਹੜਾ ਘੱਟ, ਆਪਾਂ ਵੀ ਇਹਦੇ ਉੱਤੋਂ ਹੀ ਲੰਘ ਜਾਂਦੇ ਹਾਂ। ਤੇ ਬਾ ਕਮਾਲ ਸੀਨ ਬਣਦੇ ਨੇ ਇੱਥੇ, ਬਾ ਕਮਾਲ ਸੀਨ, ਤੁਹਾਨੂੰ ਬੜਾ ਸਵਾਦ ਆਉਣਾ ਸਾਰਾ ਦੇਖ ਕੇ। ਜੋ ਚੀਜ਼ਾਂ ਦੇਖੋ, ਦਰਖਤ ਪੁਰਾਣੇ ਤੋਂ ਪੁਰਾਣੇ, ਸੋਹਣੇ ਤੋਂ ਸੋਹਣੀ ਜਗ੍ਹਾ। ਕਦੇ ਕਦੇ ਇਕੱਲੇ ਹੀ ਇਹੋ ਜਿਹੀ ਜਗ੍ਹਾ ਆ ਜਾਣਾ ਚਾਹੀਦਾ। ਤਾਂ ਆਪਾਂ ikigai ਦੀ ਗੱਲ ਕਰ ਰਹੇ ਹਾਂ। ikigai ਵਾਲੇ 'ਚ ਸਭ ਤੋਂ ਪਹਿਲੇ ਜਿਹੜੇ ਉਹਦੇ 10 ਪ੍ਰਿੰਸੀਪਲ ਨੇ ਨਾ, ਉਹਨਾਂ ਚੋਂ ਸਭ ਤੋਂ ਪਹਿਲਾ ਪ੍ਰਿੰਸੀਪਲ ਹੀ ਜਿਹੜਾ ਉਹਨਾਂ ਦਾ, ਉਹੀ ਬੜਾ ਇੰਟਰਸਟਿੰਗ ਆ। ਜਿੱਥੇ ਆਪਾਂ ਗੱਲ ਸ਼ੁਰੂ ਕਰਦੇ ਹਾਂ, ਉਹ ਕਹਿੰਦਾ ਸਟੇ ਐਕਟਿਵ, don't retire. ਵੀ ਮਿੱਤਰੋ, ਰਿਟਾਇਰ ਨਹੀਂ ਹੋਣਾ ਆਪਾਂ। ਰਿਟਾਇਰ ਆਪਣੇ ਵਾਲੇ ਤਾਂ ਛੇਤੀ ਰਿਟਾਇਰ ਹੋ ਜਾਂਦੇ ਨੇ। ਚਾਚੇ ਹੁਣੀ ਤਾਂ 40-45 ਸਾਲ ਦੀ ਉਮਰ ਸੀ, ਕਹਿੰਦੇ ਅਸੀਂ ਤਾਂ ਬੁੜੇ ਹੋ ਗਏ, ਰਿਟਾਇਰ ਹੋ ਗਏ, ਹਨਾ। ਤਾਂ ਰਿਟਾਇਰ ਨਹੀਂ ਹੋਣਾ ਹੈਗਾ। ਇੰਗਲਿਸ਼ ਦੇ ਵਿੱਚ ਰਿਟਾਇਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਮੈਂ ਹੁਣ ਕੁਛ ਵੀ ਨਹੀਂ ਕਰਨਾ। ਇੰਗਲਿਸ਼ ਦੇ ਮਤਲਬ ਹੁੰਦਾ ਰਿਟਾਇਰ ਦਾ ਵੀ ਹੁਣ ਮੈਂ ਉਹ ਚੀਜ਼ਾਂ ਕਰਨੀਆਂ ਜਿਨ੍ਹਾਂ ਨੂੰ ਰੂਹ ਕਰਦੀ ਆ, ਹੁਣ ਮਜਬੂਰੀ ਬਸ ਕੁਛ ਕਰਨ ਦੀ ਲੋੜ ਨਹੀਂ ਹੈਗੀ, ਉਹ ਹੁੰਦੀ ਹੈ ਰਿਟਾਇਰਮੈਂਟ। ਆਹ ਦੇਖ, ਇਹਦੇ ਵਿੱਚ ਵੀ ਨਾ ਛੋਟੀਆਂ ਛੋਟੀਆਂ ਚੀਜ਼ਾਂ ਇਹਨਾਂ ਨੇ ਜਵਾਕਾਂ ਖਾਤਰ ਬਣਾਈਆਂ ਹੋਈਆਂ। ਆਪਾਂ ਵੀ ਚੜ੍ਹ ਜਾਣਾ ਤੇ ਪਹਿਲਾਂ ਹੀ ਡੋਲ ਗਿਆ ਸੀ ਸਰੀਰ, ਹਨਾ। ਤਾਂ ਇਸ ਤਰੀਕੇ ਨਾਲ ਵੀ ਆਪਾਂ ਮੈਂਟਲੀ ਰਿਟਾਇਰ ਜਦੋਂ ਹੋ ਜਾਂਦੇ ਹਾਂ, ਤਾਂ ਅੱਧੀ ਕੁ ਕਹਾਣੀ ਤਾਂ ਉੱਥੇ ਹੀ ਆਪਣੀ ਖਤਮ ਹੋ ਜਾਂਦੀ ਆ। ਆਹ ਦੇਖ ਲਓ ਇੱਧਰ ਸ਼ੌਂਕੀ ਪੱਠੇ ਆਪਾਂ ਤੋਂ ਗਾਂਹ ਦੇ ਤੰਬੂ ਤੰਬੂ ਲਾਈ ਬੈਠੇ ਨੇ। ਆਪਾਂ ਲੱਗਦਾ ਆਪਾਂ ਬਹੁਤ ਗਾਂਹ, ਆਪਾਂ ਤੋਂ ਗਾਂਹ ਵੀ ਤੋਪਾਂ ਇੱਕ ਤੋਂ ਇੱਕ ਬੈਠੀ ਆਪ ਪਤੰਦਰ ਆਪਾਂ ਤੋਂ ਵੀ ਗਾਂਹ ਦੀ ਕਿੱਟ ਲਈ ਆਉਂਦਾ, ਇੱਕ ਸਿਰੇ ਲਾਈ ਆਉਂਦੇ ਨੇ। ਦੇਖ
Oh, he was a nice that guy.
ਆਹ ਪੂਰਾ ਮਾਹੌਲ ਆ ਬਣਾਇਆ ਹੋਇਆ, ਸਾਰਾ ਟੱਬਰ ਹੀ ਇੱਥੇ ਆ, ਖਾਣੇ ਖੂਣੇ ਰੱਜ ਰਹੇ ਨੇ। ਇੱਕ ਨੰਬਰ ਮਾਹੌਲ ਕਹਿੰਦੇ ਨੇ ਜਿਹੜਾ ਆਹ ਹੈ ਹੁਣ ਇੱਕ ਨੰਬਰ ਮਾਹੌਲ। ਦੇਖੋ ਕਿਆ ਬਾਤਾਂ ਹੋਈਆਂ ਪਈਆਂ। ਆਹ ਤਾਂ ਬੰਦਾ ਹਜੇ ਮੈਨੂੰ ਲੱਗਦਾ ਸੁੱਤਾ ਹੀ ਪਿਆ ਇਹਦੇ ਵਿੱਚ ਬੰਨ ਕੇ ਜੇ, ਪਤਾ ਨਹੀਂ ਭਾਈ। ਪਰ ਦੇਖੋ ਇਹ ਜੰਗਲ 'ਚ ਬਹੁਤਾ ਡੀਪ ਨਹੀਂ ਗਏ, ਜਿੱਥੋਂ ਆਪਾਂ ਸਟਾਰਟ ਕੀਤਾ ਉੱਥੇ ਹੀ ਇਹਨਾਂ ਨੇ ਟੈਂਟ ਲਾ ਕੇ ਆਹ ਗੱਡੀਆਂ ਖੜੀਆਂ, ਉੱਥੇ ਹੀ ਮਾਹੌਲ ਇਹਨਾਂ ਨੇ ਸੈੱਟ ਕਰ ਲਿਆ ਉਹਦਾ।
ikigai ਵੀ ਜਿਹੜੀ ਗੱਲ ਕਰਦੀ ਆ ਨਾ, ਉਹ ਗੱਲ ਆਪਣੇ ਅਕਸਰ ਪੰਜਾਬੀ ਦੇ ਵਿੱਚ ਆਪਾਂ ਪਹਿਲਾਂ ਸੁਣੀ ਹੋਈ ਆ। ਆਪਾਂ ਕਹਿੰਦੇ ਆ ਕਾਹਲੀ ਅੱਗੇ ਟੋਏ ਟੋਏ। ਤਾਂ ikigai ਕਹਿੰਦੀ ਹੈ ਟੇਕ it slow, ਕਾਹਲ ਨਹੀਂ ਕਰਨੀ ਹੈਗੀ। ਜਦੋਂ ਤੁਸੀਂ ਕਾਹਲ 'ਚ ਕੰਮ ਕਰਦੇ ਹੋ, ਤੱਤੇ ਘਾਓ ਕੰਮ ਕਰਦੇ ਹੋ, ਉਹ ਫਿਰ ਜਿਹੜਾ ਕੰਮ ਹੈ ਨਾ, ਫਿਰ ਅੱਗਾ ਦੌੜ ਤੇ ਪਿੱਛਾ ਚੌੜ, ਉਹ ਹੋ ਜਾਂਦਾ। ਤਾਂ ਆਪਾਂ ਉਹ ਤੋਂ ਬਚਣਾ, ਅੱਗਾ ਦੌੜ ਪਿੱਛਾ ਦੌੜ ਤੋਂ ਚੌੜ ਤੋਂ ਬਚਣ ਲਈ ਸਹਿਜ ਦੇ ਨਾਲ, ਨਹੀਂ ਤੇ ਹੋਰ ਕਹਾਵਤ ਇੱਕ ਆ ਜਾਂਦੀ ਵੀ ਸਹਿਜ ਪੱਕੇ ਸੋ ਮੀਠਾ ਹੋਏ, ਹਨਾ। ਤਾਂ ਉਹ ਦੋਨੇ ਚੀਜ਼ਾਂ ਜਿਹੜੀਆਂ ਉਹ ਸਮਝਣ ਦੀਆਂ। ਆਹ ਦੇਖੋ ਪਿੱਛੇ ਜਵਾਕ ਕਿਵੇਂ ਟੰਗਿਆ ਨਾਲ, ਕਿਆ ਬਾਤਾਂ ਕਰੀਆਂ, ਇੱਕ ਨੰਬਰ। ਤਾਂ ਸਹਿਜ ਦੇ ਵਿੱਚ ਰਹਿਣਾ, ਸਹਿਜ ਦੇ ਵਿੱਚ ਰਹਿਣ ਲਈ ਨਾ ਜਿਵੇਂ ਨੇਚਰ ਹੈ, ਇਹ ਤੁਹਾਡੀ ਬਹੁਤ ਮਦਦ ਕਰਦਾ। ਦੇਖੋ ਕਿੰਨਾ ਸੋਹਣਾ ਮਾਹੌਲ ਆ ਜਿੱਥੇ ਮੈਂ ਹੁਣ ਤੁਰਿਆ ਜਾਂਦਾ। ਥੱਲੇ ਵੀ ਜਿਹੜਾ ਦਰਖਤ ਵੱਢੇ ਪਏ ਨੇ ਨਾ, ਤੁਹਾਨੂੰ ਦਿਖਾਉਣਾ, ਉਹਨਾਂ ਕਰਕੇ ਜ਼ਮੀਨ ਜਿਹੜੀ ਨਰਮ ਹੋ ਚੁੱਕੀ ਆ, ਵੀ ਐਂ ਲੱਗਦਾ ਵੀ ਸਪੰਜ ਤੇ ਹੀ ਤੁਰ ਰਹੇ ਹੋ। ਦੇਖੋ ਕਿਆ ਨਜ਼ਾਰੇ ਨੇ ਇਹਦੇ। ਆਪਾਂ ਗੱਲ ਕਰਦੇ ਸੀਗੇ ਸਹਿਜ ਦੀ, ਸਲੋ ਹੋਣਾ, ਵੀ ਸਲੋ ਹੋਣਾ ਬਹੁਤ ਜ਼ਰੂਰੀ ਹੈ। ਜਿੰਨਾ ਤੁਸੀਂ ਸਲੋ ਰਹੋਗੇ, ਜਿੰਨਾ ਤੁਸੀਂ ਸਹਿਜ ਰਹੋਗੇ, ਹਨਾ। ਸਹਿਜ ਦਾ ਮਤਲਬ ਆ ਜਿਹੜਾ ਉਹ ਸੁਸਤੀ ਨਹੀਂ ਆ। ਸਹਿਜ ਤੇ ਸੁਸਤੀ ਨੂੰ ਤੁਸੀਂ ਕਨਫਿਊਜ਼ ਨਾ ਕਰੋ। ਕਈ ਵਾਰੀ ਬੰਦੇ ਕਹਿੰਦੇ ਨੇ ਬਈ ਮੈਂ ਤਾਂ ਆਰਾਮ 'ਚ ਰਹਿਣਾ। ਨਹੀਂ, ਆਰਾਮ ਅੱਡ ਗੱਲ ਆ, ਸਹਿਜ ਅੱਡ ਗੱਲ ਆ। ਤੇ ਇੱਕ ਦੋਨਾਂ ਨੂੰ ਮਿਕਸ ਕਰ ਲੈਣਾ ਉਹ ਖਰਾਬ ਚੀਜ਼ ਆ, ਠੀਕ ਆ ਨਾ। ਅਗਲਾ ਪੁਆਇੰਟ ਆ ਜਿਹੜਾ ikigai ਕਹਿੰਦੀ ਆ ਵੀ don't fill your stomach. ਉਹ ਕਹਿੰਦੀ ਲੈਸ is more, ਵੀ ਜਦੋਂ ਤੁਸੀਂ ਖਾਂਦੇ ਹੋਗੇ, ਕਹਿੰਦਾ 80-20 ਰੂਲ ਦੇ ਹਿਸਾਬ ਨਾਲ ਜਿੰਨੀ ਤੁਹਾਨੂੰ ਭੁੱਖ ਲੱਗੀ ਉਦੋਂ ਮਾੜਾ ਜਿਹਾ ਘੱਟ, ਭੋਰਾ ਕੁ ਘੱਟ ਖਾਓਗੇ, ਤੁਸੀਂ ਜ਼ਿਆਦਾ ਸੌਖੇ ਰਹੋਗੇ। ਮੈਨੂੰ ਗੱਲ ਯਾਦ ਆ ਗਈ, ਆਪਣਾ ਦੋਸਤ ਆ ਮੀਤਾ, ਮੀਤੇ ਕੇ ਪਿੰਡ ਕੋਈ ਮੁੰਡਾ, ਉਹਨੂੰ ਐਸਿਡਿਟੀ ਰਹਿੰਦੀ ਆ। ਤਾਂ ਮੀਤੇ ਨੇ ਉਹਨੂੰ ਸਿੰਪਟਮ ਦੱਸੇ, ਕਹਿੰਦਾ ਵੀ ਆਹ ਇਹਨੂੰ ਐਸਿਡਿਟੀ ਕਹਿੰਦੇ ਨੇ। ਉਹ ਕਹਿੰਦਾ ਵੀ ਐਂ ਇਹ ਬਿਮਾਰੀ ਹੈ ਇਹ। ਉਹ ਕਹਿੰਦਾ ਹਾਂ ਵੀ ਆਹ ਕੈਪਸੂਲ ਲੈ ਲਾ, ਤੂੰ ਠੀਕ ਹੋ ਜਾਏਗਾ। ਚਲੋ ਕੈਪਸੂਲ ਲਿਆ, ਉਹ ਠੀਕ ਹੋ ਗਿਆ। ਜਦੋਂ ਠੀਕ ਹੋ ਗਿਆ ਕੈਪਸੂਲ ਲੈ ਕੇ, ਉਹਨੂੰ ਕਹਿੰਦਾ ਯਾਰ, ਕਹਿੰਦਾ ਮੈਂ ਤਾਂ ਸਾਰੀ ਉਮਰ ਦਾ ਹੀ ਐਂ ਸੀ, ਮੈਨੂੰ ਤਾਂ ਲੱਗਦਾ ਸੀ ਐਂ ਹੀ ਰਹਿੰਦਾ ਬੰਦਾ, ਵੀ ਐਂ ਹੀ ਹੁੰਦੀ ਆ ਲਾਈਫ, ਵੀ ਇੰਨਾ ਕੁ ਅਫਰੇਮਾ ਜਿਹਾ ਢਿੱਡ 'ਚ ਰਹਿੰਦਾ ਹੀ ਆ। ਤਾਂ ਇਹ ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਇਹ ਗੱਲਾਂ ਦਾ। ਤੇ ਇਹ ਅਫਰੇਮਾ ਜਿਹੜਾ ਇਹ ਸਿਰਫ ਖਾਣੇ ਦੇ ਵਿੱਚ ਨਹੀਂ ਹੈਗਾ, ਇਹ ਅਫਰੇਮਾ ਗੱਲਾਂ ਦੇ ਵਿੱਚ ਵੀ ਆ, ਵਿਚਾਰਾਂ ਦੇ ਵਿੱਚ ਵੀ ਆ, ਸੋਚ ਦੇ ਵਿੱਚ ਵੀ ਆ, ਸਾਰੀ ਜਗ੍ਹਾ ਇਹ ਅਫਰੇਮਾ ਜਿਹੜਾ ਇਹ ਆਪਾਂ ਨੂੰ ਖਰਾਬ ਕਰਦਾ। ਤੇ ਇਹ ਚੋਂ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਆ ਆਪਣੇ ਲਈ, ਸਾਰਿਆਂ ਲਈ। ਉਹੀ ਗੱਲਾਂ ਸੁਣੋ ਜਿਨ੍ਹਾਂ ਦੀ ਤੁਹਾਨੂੰ ਲੋੜ ਆ, ਉਹੀ ਗੱਲਾਂ ਕਰੋ ਜਿਨ੍ਹਾਂ ਦੀ ਤੁਹਾਨੂੰ ਲੋੜ ਆ, ਉਹੀ ਖਾਣੇ ਖਾਓ, ਉਹੀ ਚੀਜ਼ਾਂ ਕਰੋ। ਜਿੰਨਾ ਵੱਧ ਕਰੋਗੇ ਨਾ, ਉਨਾ ਔਖੇ ਹੋਵੋਗੇ। ਚੌਥਾ ਪੁਆਇੰਟ ikigai ਵਾਲਾ ਕਹਿੰਦਾ ਹੈ ਵੀ ਆਪਦੇ ਆਪ ਨੂੰ ਚੰਗੇ ਦੋਸਤਾਂ ਦੇ ਵਿੱਚ ਰੱਖੋ। ਜੇ ਤੁਹਾਡੇ ਚੱਕਵੇਂ ਯਾਰ ਨੇ, ਫਿਰ ਤੁਹਾਨੂੰ ਮਾਂਜਣਗੇ ਹੀ ਮਾਂਜਣਗੇ।
ਕਿਉਂਕਿ ਚੱਕਵੇਂ ਯਾਰ ਦਾ ਕੰਮ ਹੀ ਇਹੀ ਹੁੰਦਾ, ਠੋਕ ਕੇ ਪੰਪ ਲਾਉਣਾ, ਜਦੋਂ ਸਿਆਪਾ ਪੈ ਗਿਆ ਫਿਰ ਲੰਘ ਜਾਣਾ, ਫਿਰ ਕਹਿ ਦੇਣਾ ਬਾਈ ਦੇਖ ਆਪਦਾ ਦੇਖ ਤੂੰ, ਅਸੀਂ ਆਪਦਾ ਦੇਖਦੇ ਹਾਂ, ਐ ਨਹੀਂ ਗੱਲ ਬਣਨੀ। ਤੇ ਚੱਕਵੇਂ ਯਾਰਾਂ ਤੋਂ ਬਚਣਾ ਜਿਹੜਾ ਇਹ ਪਹਿਲਾ ਪਾਰਟ ਹੈ। ਪਰ ਚੰਗੇ ਲੋਕਾਂ ਦਾ ਸਾਥ ਹੈ ਜਿਹੜਾ, ਇਹ ਉਦੋਂ ਵੀ ਇੰਪੋਰਟੈਂਟ ਹੈ, ਕਿਉਂਕਿ ਖਾਲੀ ਜਗ੍ਹਾ ਜਿਹੜੀ ਨਾ ਉਹ ਕਿਸੇ ਨਾ ਕਿਸੇ ਚੀਜ਼ ਨੇ ਭਰ ਹੀ ਲੈਣੀ ਹੈ। ਜੇ ਤੁਸੀਂ ਅੱਜ ਆਪਦੇ ਯਾਰ ਛੱਡ ਵੀ ਦਿੱਤੇ ਮਾੜੇ, ਕੱਲ੍ਹ ਨੂੰ ਤੁਸੀਂ ਇਹ ਸੋਚ ਕੇ ਯਾਰ ਬੰਦੇ ਯਾਰ ਨਹੀਂ ਛੱਡਣੇ, ਇਹ ਨਹੀਂ ਕਹਿੰਦਾ ਵੀ ਯਾਰ ਜਦੋਂ ਉਹਨਾਂ ਨੂੰ ਲੋੜ ਆ ਤੁਸੀਂ ਖੜ੍ਹੇ ਹੋ, ਪਰ ਉਹਨਾਂ ਦੀਆਂ ਆਦਤਾਂ ਜਿਹੜੀਆਂ ਨਾ ਉਹ ਤੁਹਾਡੇ 'ਤੇ ਹਾਵੀ ਨਾ ਹੋਣ। ਤੁਹਾਡੇ 'ਤੇ ਹਾਵੀ ਹੋ ਗਈ ਉਹਨਾਂ ਦੀਆਂ ਆਦਤਾਂ, ਫਿਰ ਪੰਗਾ ਪੈ ਗਿਆ, ਉਹ ਨਹੀਂ ਕਰਨ ਦੇਣਾ। ਕਿ ਇਹ ਵੀ ਕਹਾਵਤ ਆ ਵੀ ਤੁਸੀਂ ਆਪਣੇ 5 ਦੋਸਤਾਂ ਦਾ ਨਿਚੋੜ ਹੁੰਦੇ ਹੋ, ਜਿਹੜੇ ਤੁਹਾਡੇ 5 ਦੋਸਤ ਨੇ ਨਾ ਉਹਨਾਂ ਦਾ ਰਿਜ਼ਲਟ ਹੋ ਤੁਸੀਂ। ਸਭ ਦੇ ਆਲੇ ਦੁਆਲੇ ਆਪਣੇ ਯਾਰ ਦੇਖੋ, ਤੁਸੀਂ ਉਹੀ ਹੋ। ਹਰੇਕ ਦੀ ਸਪੋਰਟ ਕਰਨੀ, ਬਚਪਨ ਦੇ ਯਾਰਾਂ ਦੇ ਨਾਲ ਖੜ੍ਹਨਾ, ਉਹ ਬਹੁਤ ਜ਼ਰੂਰੀ ਆ। ਯਾਰੀ ਤੋੜਨ ਵਾਲੀ ਗੱਲ ਨਹੀਂ ਮੈਂ ਕਹਿ ਰਿਹਾ, ਵਿਚਾਰ ਕਿਹਦੇ ਲੈਣੇ ਨੇ ਤੇ ਕਿਹਦੇ ਨਹੀਂ, ਉਹ ਗੱਲ ਵੱਖਰੀ ਆ। ਦੇਖੋ ਯਾਰ ਕਿਆ ਨਜ਼ਾਰਾ, ਇੱਥੇ ਬੈਠਾਂਗੇ ਆਪਾਂ ਹੁਣ ਥੋੜ੍ਹੀ ਦੇਰ। ਇਹ ਪਹਾੜਾਂ 'ਚ ਉੱਪਰ ਆ ਕੇ ਲੇਕ ਆ, ਇੱਧਰ ਆ ਬੰਨ ਬਣਿਆ ਤੇ ਆ ਪਿਆ ਬੈਂਚ। ਹੁਣ ਇਸ ਬੈਂਚ ਤੇ ਆਸਣ ਆਪਾਂ ਨੇ ਲਾ ਲੈਣਾ 10 ਮਿੰਟ। ikigai ਵਾਲੀ ਵੀਡੀਓ ਜਿਹੜੀ ਨਾ ਆਪਾਂ ਇੱਥੇ ਬਹਿ ਕੇ ਹੀ ਪੂਰੀ ਕਰ ਦੇਣੀ ਆ ਮਿੱਤਰੋ, ਫੇਰ ਕਰਾਂਗੇ ਬਾਕੀ ਦੀ ਗੱਲ। ਸਟੈਂਡ ਆਪਾਂ ਲਾ ਦੇਣਾ। ikigai ਇੱਕ ਹੋਰ ਗੱਲ ਕਹਿੰਦੀ ਆ ਐਕਸਰਸਾਈਜ਼ ਬਾਰੇ। ਆਪਾਂ ਐਕਸਰਸਾਈਜ਼ ਤੋਂ ਬਹੁਤ ਭੱਜਦੇ ਆ ਸਾਰੇ ਵੀ ਐਕਸਰਸਾਈਜ਼ ਕਿੱਥੇ ਹੋਣੀ ਯਾਰ, ਐਕਸਰਸਾਈਜ਼ ਕਰਨੀ ਹੋਣੀ ਹੈ ਨਾ, ਐਕਸਰਸਾਈਜ਼ ਕਰਨੀ ਔਖੀ ਹੈ। ਇਹ ਚੀਜ਼ ਆਪਣੇ ਅਕਸਰ ਚੱਲਦੀ ਰਹਿੰਦੀ ਆ। ਉਹਨੇ ਬੜੇ ਸੋਹਣੇ ਇੱਕ ਸਿੱਧੀ ਜਿਹੀ ਗੱਲ ਕਹੀ ਆ, ਕਹਿੰਦਾ ਉਹਦੇ ਅਗਲੇ ਜਨਮ ਦਿਨ ਤੱਕ ਨਾ ਐਨ ਫਿੱਟ ਹੋ ਜਾਓ। ਤਾਂ ਉਹ ਇੱਕ ਮੈਨੂੰ ਵਧੀਆ ਗੱਲ ਲੱਗੀ ਵੀ ਉਹਨਾਂ ਨੇ ਮੋਟੀਵੇਸ਼ਨ ਦਾ ਜਿਹੜਾ ਤਰੀਕਾ ਹੈ ਗੱਲ ਕਰਨ ਦਾ, ਜੋ ਕਹਿ ਰਿਹਾ ਉਹਨੇ ਜਚਿਆ ਵੀ ਅਗਲੇ ਜਨਮ ਦਿਨ ਤੱਕ। ਜੇ ਹੁਣ ਤੁਹਾਡਾ ਅਗਲਾ ਜਨਮ ਦਿਨ ਅੱਜ ਹੀ ਹੈ ਜਾਂ ਇਸੇ ਮਹੀਨੇ ਹੈ, ਤਾਂ ਅਗਲੇ ਤੱਕ ਕਰ ਲਓ, ਖਿੱਚੋ ਕੰਮ ਨੂੰ, ਤਾਂ ਫਿਰ ਆਪਦੇ ਆਪ ਚੀਜ਼ ਬਦਲੂਗੀ। ਛੋਟੀਆਂ ਛੋਟੀਆਂ ਚੀਜ਼ਾਂ ikigai ਵਾਲੇ ਦੱਸਦੇ ਨੇ, ਕਿਉਂਕਿ ਵੱਡੀ ਗੱਲ ਕੋਈ ਹੁੰਦੀ ਵੀ ਨਹੀਂ ਯਾਰ। ਕੱਲ੍ਹ ਕਿਤੇ ਮੈਨੂੰ ਫੋਨ ਆਇਆ ਸੀ, ਉਹ ਕਹਿੰਦਾ ਜੀ ਮੈਂ 9 ਵਜੇ ਉੱਠਦੀ ਹਾਂ, ਮੈਂ ਬਹੁਤ ਟਰਾਈ ਕਰਦੀ ਹਾਂ ਮੈਂ 5 ਵਜੇ ਉੱਠਾਂ, ਪਰ ਮੇਰੇ ਤੋਂ ਉੱਠਿਆ ਨਹੀਂ ਜਾਂਦਾ। ਹੁਣ ਜੇ ਤੁਸੀਂ 9 ਵਜੇ ਉੱਠਦੇ ਹੋ ਤਾਂ ਪਹਿਲਾ ਟਾਰਗੇਟ 5 ਵਜੇ ਦਾ ਨਹੀਂ, 8:30 ਦਾ ਲਾਓ। 8:30 ਉੱਠਣ ਲੱਗੋਗੇ, ਫਿਰ ਹੌਲੀ ਹੌਲੀ 8 ਦਾ ਕਰ ਲਓ, ਫਿਰ 7:30 ਦਾ ਕਰ ਲਓ, ਹੈ ਨਾ, ਹਿਸਾਬ ਨਾਲ, ਸਹਿਜ ਨਾਲ। ਕਈ ਬੰਦੇ ਹੈਗੇ ਜਿਹੜੇ ਸਿੱਧੇ ਡਰਾਸਟਿਕ ਚੇਂਜ ਕਰ ਸਕਦੇ ਨੇ, ਪਰ ਹਰੇਕ ਬੰਦਾ ਡਰਾਸਟਿਕ ਚੇਂਜ ਕਰ ਸਕੇ ਇਹ ਬਣਦੀ ਨਹੀਂ ਗੱਲ।
ਹੁਣ ਮੈਨੂੰ ਬਹੁਤ ਜਾਣੇ ਕਹਿੰਦੇ ਹੁੰਦੇ ਬਾਈ ਤੂੰ ਹੱਸਦਾ ਬਹੁਤ ਹੈ, ਬਹੁਤ ਜਾਣੇ ਕਹਿੰਦੇ ਬਾਈ ਤੂੰ ਹੱਸਦਾ ਹੀ ਨਹੀਂ। ikigai ਵਾਲੇ ਵੀ ਕਹਿੰਦੇ ਨੇ ਵੀ ਸਮਾਈਲ ਕਰੋ। ਸਮਾਈਲ ਆ ਜਿਹੜੀ, ਇਹ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਉਹਨਾਂ ਦੇ ਵਿੱਚ ਤੁਹਾਡੇ ਲਈ ਸਹਾਈ ਹੁੰਦੀ ਹੈ। ਜਦੋਂ ਤੁਸੀਂ ਕੋਸ਼ਿਸ਼ ਕਰਕੇ ਵੀ ਹੱਸ ਪਓ ਨਾ, ਬਹੁਤ ਬਾਬੇ ਬੂਬੇ ਜਾਣੇ ਕਹਿੰਦੇ ਨੇ ਹੱਸੋ, ਪਹਿਲਾਂ ਮੈਂ ਵੀ ਉਹਨਾਂ 'ਤੇ ਹੱਸਦਾ ਹੁੰਦਾ ਸੀ। ਤੁਸੀਂ ਕੋਸ਼ਿਸ਼ ਕਰਕੇ ਵੀ ਹੱਸ ਪਓ ਤਾਂ ਹੌਲੀ ਹੌਲੀ ਅੰਦਰੋਂ ਜਿਹੜੇ ਉਹ ਕੈਮੀਕਲ ਰਿਲੀਜ਼ ਹੁੰਦੇ ਨੇ, ਉਹਨਾਂ ਨਾਲ ਤੁਹਾਨੂੰ ਪੋਜ਼ੀਟਿਵ ਫੀਲ ਹੁੰਦਾ ਹੀ ਹੈ। ਹੁਣ ਤੁਸੀਂ ਮਾੜਾ ਜਿਹਾ ਸਮਾਈਲ ਲੈ ਕੇ ਆਓ ਮੇਰੇ ਨਾਲ ਗੱਲ ਕਰਦੇ ਕਰਦੇ ਵੀ ਬਾਈ ਕੀ ਗੱਲਾਂ ਕਰੀ ਜਾਂਦਾ, ਕਿੱਥੇ ਜੰਗਲਾਂ 'ਚ ਖੜ੍ਹਾ ਹੈ ਨਾ। ਅਤੇ ਸਮਾਈਲ ਹੈ ਜਿਹੜੀ, ਇਹ ਤੁਹਾਡਾ ਇੱਕ ਇਕੱਲਾ ਹੀ ਗਹਿਣਾ ਵਾਧੂ ਆ। ਤੁਹਾਨੂੰ ਕੋਈ ਹਾਰ ਸ਼ਿੰਗਾਰ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਕੁਛ ਨਹੀਂ ਕਰਨ ਦੀ ਲੋੜ। ਤੁਹਾਡੀ ਸਮਾਈਲ ਸੋਹਣੀ ਆ, ਤੁਸੀਂ ਵੈਸੇ ਹੀ ਪੋਜ਼ੀਟਿਵ ਹੋ, ਅਤੇ ਸਮਾਈਲ ਦੇ ਨਾਲ ਜਿਹੜੀ ਗੱਲ ਬਣਨੀ ਆ ਉਹ ਕਿਸੇ ਹੋਰ ਚੀਜ਼ ਨਾਲ ਬਣ ਹੀ ਨਹੀਂ ਸਕਦੀ ਹੈਗੀ। ਤਾਂ ਜ਼ਰੂਰ ਤੋਂ ਜ਼ਰੂਰ ਮੁਸਕਰਾਉਣਾ, ਮੁਸਕਰਾਉਂਦੇ ਰਹਿਣਾ, ਹੈ ਨਾ। ਅਤੇ ਇੱਕ ਹੁਣ ਜੇ ਤੁਸੀਂ ਕਹੋ ਬਾਈ ਜੀ ਮੁਸਕਰਾਈਏ ਕਿੱਥੋਂ, ਟੈਨਸ਼ਨਾਂ ਹੀ ਇੰਨੀਆਂ ਨੇ, ਇਹਦਾ ਵੀ ਤੁਹਾਨੂੰ ਸੌਖਾ ਤਰੀਕਾ ਦੱਸਦਾ ਵੀ ਟੈਨਸ਼ਨ ਟੁਨਸ਼ਨ ਕਿਸੇ ਨੂੰ ਹੁੰਦੀ ਨਹੀਂ ਇੰਨੀ ਜਿੰਨੀ ਆਪਾਂ ਬਣਾ ਲੈਂਦੇ ਹਾਂ। ਇਹ ਤਾਂ ਸ਼ੁਕਰ ਹੈ ਨਾ ਵੀ ਦਿਲ ਦੀ ਧੜਕਣ ਚੱਲ ਰਹੀ ਆ, ਇਹ ਤਾਂ ਸ਼ੁਕਰ ਹੈ ਨਾ ਵੀ ਤੁਹਾਡੇ ਕੰਨ ਵੀ ਸੁਣ ਰਹੇ ਨੇ ਇਹਨੂੰ, ਇਹ ਤਾਂ ਸ਼ੁਕਰ ਹੈ ਨਾ ਅੱਖਾਂ ਵੀ ਦੇਖ ਰਹੀਆਂ, ਇਹ ਤਾਂ ਸ਼ੁਕਰ ਹੈ ਵੀ ਚਾਰ ਪੈਸੇ ਹੈਗੇ ਆਪਣੇ ਕੋਲੇ, ਫੋਨ ਵੀ ਆ। ਅਤੇ ਇੰਨੀਆਂ ਕੁ ਚੀਜ਼ਾਂ ਵੀ ਕਿਸੇ ਕੋਲੇ ਨਹੀਂ ਹੈਗੀਆਂ, ਸ਼ਾਇਦ ਕਦੇ ਆਪਣੇ ਕੋਲੇ ਵੀ ਨਹੀਂ ਸੀਗੀਆਂ। ਤਾਂ ਅੱਜ ਦੀ ਘੜੀ ਇਹੀ ਬਹੁਤ ਵੱਡਾ ਸ਼ੁਕਰ ਹੈ ਵੀ ਇਹ ਸਾਰਾ ਕੁਛ ਆਪਣੇ ਕੋਲੇ ਹੈਗਾ। ਇਹਦੇ ਲਈ ਸ਼ੁਕਰਗੁਜ਼ਾਰ ਹੋਵੋ, ਇਹਦੇ ਲਈ ਕਹੋ ਵੀ ਮਹਾਰਾਜ ਤੇਰਾ ਸ਼ੁਕਰ ਹੈ, ਅਤੇ ਵੱਡੀ ਸਾਰੀ ਸਮਾਈਲ ਹੈ ਜਿਹੜੀ ਆਪਦੇ ਚਿਹਰੇ 'ਤੇ ਲੈ ਕੇ ਆਓ। ਕੁਦਰਤ ਨਾਲ ਜੁੜਨਾ ਜਿਹੜਾ ਉਹ ਵੀ ikigai ਦੇ ਵਿੱਚ ਆਉਂਦਾ। ਇਹ ਕਹਿੰਦੇ ਵੀ ਕੁਦਰਤ ਨਾਲ ਰੀਕਨੈਕਟ ਵਿਦ ਨੇਚਰ, ਜੇ ਅੰਗਰੇਜ਼ੀ 'ਚ ਮੈਂ ਉਹਨੂੰ ਪੜ੍ਹਾਂ। ਪੰਜਾਬੀ ਦੇ ਵਿੱਚ ਗੱਲ ਇਹ ਹੈਗੀ ਵੀ ਭਾਈ ਜੁੜੋ, ਕੁਦਰਤ ਨਾਲ ਜੁੜੋ, ਹੈ ਨਾ। ਹੁਣ ਆਪਾਂ ਕੁਦਰਤ ਨਾਲ ਜੁੜ ਨਹੀਂ ਰਹੇ। ਹੋ ਕੀ ਰਿਹਾ, ਭੱਜ ਦੌੜ ਜ਼ਿਆਦੇ ਆ, ਬਹਿਣ ਦਾ ਟਾਈਮ ਨਹੀਂ, ਸੋਚਣ ਦਾ ਟਾਈਮ ਨਹੀਂ, ਪ੍ਰੈਸ਼ਰ ਹੀ ਇੰਨਾ, ਲੋਡ ਹੀ ਇੰਨਾ, ਬਸ ਵੀ ਬੱਲੇ ਬੱਲੇ ਹੋਏ ਵੀ ਆ। ਕਦੇ ਕਦੇ ਆਓ ਯਾਰ। ਇੱਕ ਚੀਜ਼ ਹੋਰ ਦੱਸਾਂ, ਆਪਣੀ ਜਨਤਾ ਆਉਂਦੀ ਆ ਬਾਹਰ ਘੁੰਮਣ ਵੀ ਆਉਂਦੀ ਆ, ਪਰ ਇੰਨੇ ਟੈਟ ਹੋ ਜਾਂਦੇ ਨੇ ਉਹ ਬਾਹਰ, ਉਹ ਫਿਰ ਉਹਨਾਂ ਨੂੰ ਪਤਾ ਤਾਂ ਲੱਗਦਾ ਨਹੀਂ ਵੀ ਅਸੀਂ ਕਰਨ ਕੀ ਆਏ। ਅਤੇ ਤੁਸੀਂ ਬਾਹਰ ਆਏ ਹੋ ਨਾ, ਫਿਰ ਟੈਟ ਨਾ ਹੋਵੋ। ਬਾਹਰ ਆਏ ਹੋ ਤਾਂ ਕੁਦਰਤ ਨੂੰ ਮਹਿਸੂਸ ਕਰੋ, ਇੱਕ ਇੱਕ ਚੀਜ਼ ਨੂੰ ਮਹਿਸੂਸ ਕਰੋ। ਜਦੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਨ ਲੱਗੋਗੇ ਨਾ, ਤੁਹਾਨੂੰ ਦਾਰੂ ਦੂਰੂ ਦੀ ਲੋੜ ਨਹੀਂ ਪੈਣੀ। ਕੁਦਰਤ ਦੇ ਵਿੱਚ ਹੀ ਬਹੁਤ ਨਸ਼ਾ ਸਹੀ, ਜਿਹਦੇ ਨਾਲ ਤੁਸੀਂ ਆਪਦੇ ਆਪ ਹੀ ਮਹਿਸੂਸ ਕਰੋਗੇ ਵੀ ਹਾਂ ਯਾਰ ਰੂਹ ਖੁਸ਼ ਹੋ ਗਈ, ਭਰ ਗਏ ਯਾਰ ਅੰਦਰ ਤੱਕ, ਨਜ਼ਾਰਾ ਆ ਗਿਆ ਮਿੱਤਰਾ, ਹੈ ਨਾ। ਉਹ ਜਿਹੜੀ ਹੁਣ ਚੀਜ਼ ਹੈ, ਜਦੋਂ ਤੁਸੀਂ ਉਹ ਕਰੋਗੇ ਤਾਂ ਤੁਹਾਨੂੰ ਆਪਦੇ ਆਪ ਹੀ ਫੀਲ ਹੋਊਗਾ। ਤਾਂ ਜ਼ਰੂਰ ਕੁਦਰਤ ਦੇ ਨਾਲ ਜੁੜੋ, ਨੇਚਰ ਦੇ ਨਾਲ ਜੁੜੋ, ਉੱਠੋ, ਬਾਹਰ ਨਿਕਲੋ। ਬਾਹਰ ਨਿਕਲੋਗੇ ਤਾਂ ਜਿਹੜਾ ਨਜ਼ਾਰਾ ਆਊਗਾ ਉਹ ਵੱਖਰਾ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਉਹ ਬੇਬੇ ਦੇਖੋ ਅਤੇ ਬਾਪੂ ਉਹ ਦੇਖੋ ਕੁਦਰਤ ਨਾਲ ਜੁੜ ਰਹੇ ਨੇ। ਦੇਖਿਓ ਫਿਰ ਜਰਾ ਹੁਣ ਚੀਜ਼, ਸੀਨ ਦੇਖੋ ਤੁਸੀਂ।
ਦੇਖੋ ਬੇਬੇ ਪਾਣੀ ਦੇ ਵਿੱਚ ਪੈਰ ਉਹਨੇ ਡੁਬੋਏ ਨੇ, ਜੁੱਤੀ ਉਹਨੇ ਲਾਹ ਤੀ। ਮੈਂ ਇਹਨੂੰ ਕਿਹਾ ਸੀ ਮਾਤਾ ਬਹਿ ਜਾ ਕੁਰਸੀ 'ਤੇ, ਉੱਥੇ ਪਿੱਛੇ ਬੈਂਚ ਲੱਗਿਆ ਜਿਹੜਾ ਆਹ ਪਿੱਛੇ। ਇਹ ਕਹਿੰਦੀ ਨਾ, ਪਹਿਲਾਂ ਥੱਲੇ ਜਾਊਂਗੀ, ਗੇੜਾ ਕੱਢ ਕੇ ਆਊਂ। ਹੁਣ ਉਹਨੇ ਠੰਡੇ 'ਚ ਪਾਣੀ 'ਚ ਪੈਰ ਪਾਏ ਨੇ ਤੇ ਉਹਨੇ ਪੂਰਾ ਨਜ਼ਾਰਾ ਉਹਨੂੰ ਮਹਿਸੂਸ ਹੋ ਰਿਹਾ। ਇਹਦੇ ਨਾਲ ਹੀ ਅਗਲਾ ਪੁਆਇੰਟ ਜੁੜਦਾ ਜਿਹੜਾ ਮੈਂ ਤੁਹਾਨੂੰ ਦੱਸਣਾ ਹੁਣ। ਅਗਲਾ ਪੁਆਇੰਟ ਹੈ ਸ਼ੁਕਰਗੁਜ਼ਾਰ ਹੋਈਏ। ਆਪਾਂ ਬੇਸ਼ੁਕਰੇ ਬਹੁਤ ਹਾਂ, ਮੈਂ ਵੀ ਵਿੱਚ ਹੀ ਹਾਂ, ਮੈਂ ਕਿਹੜਾ ਕਿਤੋਂ ਹੋਰ ਆਇਆ, ਆਪਾਂ ਵੀ ਇੱਕੇ ਕੌਮ ਹੈ ਸਾਰੀ। ਪਰ ਬੇਸ਼ੁਕਰੇ ਇੰਨੇ ਜ਼ਿਆਦਾ ਹੋ ਚੁੱਕੇ ਹਾਂ, ਬਸ ਲੋੜ ਤੋਂ ਪਰੇ। ਸ਼ੁਕਰ ਮਨਾਉਣ ਦੀ ਆਦਤ ਪਾਈਏ। ਜਦੋਂ ਸ਼ੁਕਰ ਮਨਾਉਣ ਦੇ ਲਈ ਬਹੁਤ ਕੁਛ ਆ। ਹੁਣ ਜੇ ਮੈਂ ਕਹਾਂ ਵੀ ਸ਼ੁਕਰ ਮਨਾਉਣ ਲਈ ਮੇਰੇ ਕੋਲੇ ਕੀ ਆ, ਇੰਨੇ ਸੋਹਣੇ ਥਾਵੇਂ ਖੜ੍ਹਾ, ਦੇਖੋ ਨਜ਼ਾਰਾ, ਇੰਨਾ ਸ਼ਾਂਤ, ਇੰਨਾ ਵਧੀਆ, ਇਹ ਆਪਣੇ ਆਪ 'ਚ ਹੀ ਬਹੁਤ ਸ਼ੁਕਰ ਦੀ ਗੱਲ ਆ ਵੀ ਮਹਾਰਾਜ ਤੇਰਾ ਕਰਮ ਹੈ। ਅਸੀਂ ਸਾਡੇ ਪੱਲੇ ਕੀ ਸੀਗਾ, ਅਸੀਂ ਤਾਂ ਬੱਸ ਦੇ ਪਾਸ ਬਣਾਉਣ ਵਾਲੀ ਸਰਕਾਰੀ ਅੱਡੇ ਵਾਲੀ ਲਾਈਨ ਦੇ ਵਿੱਚ 6 ਘੰਟੇ ਖੜ੍ਹਨ ਤੋਂ ਬਾਅਦ ਉਹਨਾਂ ਦਾ ਗੇਟ ਬੰਦ ਹੋਣ 'ਤੇ ਖਿਝਣ ਵਾਲੇ ਲੋਕ ਸੀ। ਅਤੇ ਅੱਜ ਦੇਖ ਲਓ, ਹੈ ਨਾ, ਅੱਜ ਸ਼ੁਕਰ ਮਨਾਈਏ। ਉਦੋਂ ਉਹ ਸ਼ੁਕਰ ਸੀ, ਉਦੋਂ ਉੱਥੇ ਤੱਕ ਪਹੁੰਚ ਸਕੇ ਸੀ ਤਾਂ ਉਹ ਵੀ ਸ਼ੁਕਰ ਹੀ ਸੀ ਉਦੋਂ ਦਾ, ਅੱਜ ਇਹ ਸ਼ੁਕਰ ਆ। ਅਤੇ ਸ਼ੁਕਰ ਮਨਾਉਣ ਦੀ ਜਿਹੜੀ ਬਿਰਤੀ ਹੈ ਇਹ ਆਪਣੀ ਕਿਤਾਬ ਦੇ ਵਿੱਚ ਵੀ ਆਪਾਂ ਦੱਸੀ ਹੋਈ ਹੈਗੀ ਵੀ ਕਿਤਾਬ ਦੇ ਵਿੱਚ ਆਪਾਂ ਰੋਜ਼ ਲਿਖੋ 3 ਚੀਜ਼ਾਂ ਜਿਨ੍ਹਾਂ ਲਈ ਤੁਸੀਂ ਸ਼ੁਕਰਗੁਜ਼ਾਰ ਹੋ। ਉਹ ਬਹੁਤ ਸੋਹਣਾ ਤਰੀਕਾ, ਤਾਂ ਤੁਸੀਂ ਜ਼ਰੂਰ ਉਹ ਚੀਜ਼ ਨੂੰ ਵੀ ਫੋਲੋ ਕਰੋ। ਦੇਖੋ, ਤੇ ਜੇ ਆਪਣੀ ਕਿਤਾਬ ਲੈਣੀ ਆ, ਥੱਲੇ ਲਿੰਕ ਹੈਗਾ, ਤੁਸੀਂ ਉੱਥੋਂ ਜਾ ਕੇ ਕਿਤਾਬ ਆਪਣੀ ਜਿਹੜੀ ਆ ਉਹ ਲੈ ਸਕਦੇ ਹੋ। ਉਹ ਡਾਇਰੀ ਟਾਈਪ ਕਿਤਾਬ ਆ, ਤੁਹਾਨੂੰ ਸਿਖਾਊਗੀ ਡਾਇਰੀ ਕਿਵੇਂ ਲਿਖਣੀ, ਤੁਹਾਨੂੰ ਸਿਖਾਊਗੀ ਸਵੇਰੇ ਸ਼ਾਮ ਦੀ ਰੂਟੀਨ ਕਿਵੇਂ ਬਣਾਉਣੀ, ਤੁਹਾਨੂੰ ਸਿਖਾਊਗੀ ਆਦਤਾਂ ਕਿਵੇਂ ਬਣਦੀਆਂ। ਖੈਰ ਕਿਤਾਬ 'ਤੇ ਨਾ ਜਾਈਏ, ਵਾਪਸ ਆਈਏ ਆਪਾਂ ikigai 'ਤੇ ਵੀ ਅਗਲਾ ਪੁਆਇੰਟ ikigai ਦਾ ਕੀ ਕਹਿੰਦਾ। ਅਗਲਾ ਜਿਹੜਾ ਪੁਆਇੰਟ ikigai ਦਾ, ikigai ਪਤਾ ਕੀ ਕਹਿੰਦੀ ਆ ਅਗਲਾ ਪੁਆਇੰਟ? ikigai ਵਾਲੇ ਕਹਿੰਦੇ ਲਿਵ ਇਨ ਦਾ ਮੂਮੈਂਟ, ਵੀ ਜੋ ਸਮੇਂ ਦੇ ਵਿੱਚੋਂ ਉਹਦੇ ਵਿੱਚ ਰਹੋ। ਅੱਜ ਕਿੱਥੇ ਆ ਮਾਹੌਲ, ਕਿੱਥੇ ਹੋ, ਕੀ ਕਰ ਰਹੇ ਹੋ ਨਾ, ਉਹਦੇ ਵਿੱਚ ਰਹੋ। ਐਵੇਂ ਕੱਲ੍ਹ ਨੂੰ ਕੀ ਹੋਣਾ, ਪਰਸੋਂ ਕੀ ਹੋਣਾ, ਆਥਣੇ ਕੱਲ੍ਹ ਨੂੰ ਮੈਂ ਲੈਸਟਰ ਵਾਪਸ ਜਾਣਾ, ਅੱਜ ਜਾ ਕੇ ਜਵਾਕਾਂ ਨਾਲ ਕੀ ਕਰਨਾ, ਉਹ ਫਿਰ ਦੇਖਾਂਗੇ। ਇਸ ਟਾਈਮ ਆਪਾਂ ਨੂੰ ਇਹ ਲੱਗ ਰਿਹਾ ਵੀ ਬੂਟ ਲਾਹ ਕੇ ਅਤੇ ਪਜਾਮਾ ਚਾੜ ਕੇ ਆਪਾਂ ਇਹਦੇ ਵਿੱਚ ਪੈਰ ਰੱਖਣੇ ਨੇ, ਹੈ ਨਾ। ਫਿਰ ਇਸ ਟਾਈਮ ਇਹੀ ਨਜ਼ਾਰਾ ਲਵਾਂਗੇ ਨਾ, ਬਾਕੀ ਦੀਆਂ ਗੱਲਾਂ ਬਾਅਦ 'ਚੋਂ ਦੇਖੀਆਂ ਜਾਣਗੀਆਂ। ਅਤੇ ਇਹਦੇ ਨਾਲ ਨਾਲ ਹੀ ikigai ਵਾਲਿਆਂ ਦਾ ਆਖਰੀ ਪੁਆਇੰਟ ਆ ਜਿਹੜਾ, ਉਹ ikigai ਦੀ ਆਪਦੀ ਮਾਰਕੀਟਿੰਗ ਆ। ਉਹ ਕਹਿੰਦੇ ਨੇ ਵੀ ikigai ਨੂੰ ਫੋਲੋ ਕਰੋ, ਤਾਂ ਫਿਰ ikigai ਨੂੰ ਵੀ ਫੋਲੋ ਕਰੋ। ਕਿਤਾਬ ਬਹੁਤ ਸੋਹਣੀ ਕਿਤਾਬ ਆ, ਛੋਟੀ ਜਿਹੀ ਕਿਤਾਬ ਆ, ਪੜ੍ਹੋ ਜ਼ਰੂਰ, ਬੜਾ ਨਜ਼ਾਰਾ ਆਉਣਾ ਤੁਹਾਨੂੰ ਵੀ ਪੜ੍ਹ ਕੇ, ਸਮਝ ਆਊਗੀ ਤੁਹਾਨੂੰ। ਮੈਂ ਮੋਟਾ ਮੋਟਾ ਦੱਸਿਆ ਨਾ ਵੀ ਮੇਰੀ ਵੀਡੀਓ ਦੇਖ ਕੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ikigai ਬਾਰੇ ਸਾਰਾ ਕੁਝ ਸਿੱਖ ਲਿਆ। ਹਾ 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 ਹਾ। ਥੱਲੇ ਬੱਟੇ ਅਗੜ ਦੁਗੜੇ ਨੇ, ਪਰ ਕਾਹਲ ਮੱਚ ਰਹੀ ਆ ਵੀ ਹੋਰ 4 ਸਟੈਪ ਗਾਹਾਂ ਲੈ ਲਾਂ, ਪਰ ਨਜ਼ਾਰਾ ਬਹੁਤ ਆ ਰਿਹਾ ਬਈ, ਸਵਾਦ ਆ ਗਿਆ।